It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਪਿੰਡ ਲੰਮਾ ਜ਼ਿਲ੍ਹਾ jalandhar ਵਿਖੇ ਇੱਕ ਤੇਂਦੂਆ ਆਉਣ ਨਾਲ 12 ਘੰਟੇ ਲਗਾਤਾਰ ਦਹਿਸ਼ਤ ਦਾ ਮਾਹੌਲ ਰਿਹਾ ਤੇ ਤੇਂਦੂਆ ਇੰਨਾ ਜ਼ਿਆਦਾ ਖਤਰਨਾਕ ਸੀ ਕਿ ਇਸ ਨੇ ਪਿੰਡ ਦੇ ਕਾਫੀ ਲੋਕਾਂ ਤੇ ਅਟੈਕ ਵੀ ਕੀਤਾ ਤੇ ਇੱਥੋਂ ਤੱਕ ਕਿ ਇਹ ਜੰਗਲਾਤ ਮਹਿਕਮਾ ਤੇ ਪੰਜਾਬ ਪੁਲਿਸ ਤੋਂ ਵੀ ਕਾਬੂ ਨਹੀਂ ਆਇਆ। ਸੋ ਦੋਸਤੋ, ਲਗਾਤਾਰ 12 ਘੰਟੇ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ ਪੰਜਾਬ ਪੁਲਿਸ ਤੇ ਜੰਗਲਾਤ ਮਹਿਕਮੇ ਦੀ ਹੈਲਪ ਨਾਲ ਇਸ ਤੇਂਦੂਏ ਨੂੰ ਫੜ ਲਿਆ ਗਿਆ। ਤੇ ਦੋਸਤੋ, ਇਹ ਤੇਂਦੂਆ ਕੈਟ ਨਸਲ ਦਾ ਦੱਸਿਆ ਜਾ ਰਿਹਾ, ਜੋ ਕਾਫੀ ਖਤਰਨਾਕ ਹੁੰਦੀ ਹੈ ਤੇ ਇਹ ਕਾਫੀ ਲੰਬੀ ਛਾਲ ਮਾਰ ਸਕਦੀ ਆ ਤੇ ਜੇ ਇਹ ਕਾਫੀ ਉਚਾਈ ਤੋਂ ਵੀ ਡਿੱਗ ਪਏ ਤਾਂ ਇਸ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਇਸੇ ਕਾਰਨ ਇਸ ਨੇ ਪਿੰਡ ਦੇ ਕਾਫੀ ਲੋਕਾਂ ਨੂੰ ਜ਼ਖਮੀ ਵੀ ਕੀਤਾ। ਜੇ ਦੋਸਤੋ ਆਪਾਂ ਇਸ ਦੇ ਸਭ ਤੋਂ ਪਹਿਲੇ ਸ਼ਿਕਾਰ ਦੀ ਗੱਲ ਕਰੀਏ ਤਾਂ ਇਸ ਨੇ ਆਪਣਾ ਪਹਿਲਾ ਸ਼ਿਕਾਰ ਬਣਾਇਆ ਰਮੇਸ਼ ਕੁਮਾਰ ਨੂੰ, ਜਿਸ ਤੇ ਇਸ ਨੇ ਅਟੈਕ ਕੀਤਾ ਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਦੋਸਤੋ, ਇੱਥੇ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਇਹ ਤੇਂਦੂਆ ਆਖਰ ਕਿਸ ਤਰ੍ਹਾਂ ਪਿੰਡ ਵਿੱਚ ਆਇਆ ਤੇ ਦੋਸਤੋ ਜਦੋਂ ਤੇਂਦੂਆ ਪਿੰਡ ਵਿੱਚ ਆਇਆ ਤੇ ਇਹ ਕਿਸ ਤਰ੍ਹਾਂ ਭਟਕ ਗਿਆ, ਕਿਉਂਕਿ ਆਪਾਂ ਜਾਣਦੇ ਹਾਂ ਕਿ ਕੋਈ ਵੀ ਜਾਨਵਰ ਛੇਤੀ ਨਹੀਂ ਭਟਕਦਾ, ਪਰ ਮੰਨਿਆ ਜਾ ਰਿਹਾ ਕਿ ਲੋਕਾਂ ਨੇ ਜ਼ਿਆਦਾ ਹੱਲਾ ਗੁੱਲਾ ਕੀਤਾ, ਜਿਸ ਕਾਰਨ ਇਸ ਨੂੰ ਕਾਫੀ ਗੁੱਸਾ ਆਇਆ ਤੇ ਇਹ ਭਟਕ ਗਿਆ। ਸੋ ਦੋਸਤੋ, ਇਸ ਦਾ ਕਾਰਨ ਜੋ ਵੀ ਰਿਹਾ ਹੋਵੇ, ਕਿਉਂਕਿ ਇਸ ਤੇਂਦੂਏ ਕਾਰਨ ਪਿੰਡ 'ਚ ਬਹੁਤ ਲੰਬਾ ਸਮਾਂ ਦਹਿਸ਼ਤ ਰਹੀ, ਲਗਭਗ 12-13 ਘੰਟੇ ਲੋਕ ਡਰੇ ਰਹੇ ਤੇ ਇਸ ਨੂੰ ਫੜਨ ਤੋਂ ਬਾਅਦ ਪਿੰਡ ਵਿੱਚ ਕੁਝ ਸ਼ਾਂਤੀ ਹੋਈ। ਸੋ ਦੋਸਤੋ, ਆਪਾਂ ਦੇਖਦੇ ਹਾਂ ਕੁਝ ਖਾਸ ਸੀਨ ਇਸ ਤੇਂਦੂਏ ਦੇ ਪਿੰਡ ਵਿੱਚ ਆਉਣ ਦੇ ਤੇ ਆਓ ਆਪਾਂ ਫਿਰ ਵੀਡੀਓ ਦੇਖਦੇ ਹਾਂ।
ਉਹ ਗੇਟ ਬੰਦ ਕਰੋ ਓਏ।
ਬਚ ਗਿਆ, ਬਚ ਗਿਆ। ਉਹ ਵੜ ਗਿਆ ਉੱਥੇ।
ਓ ਯਾਰ, ਜਾਲ ਹੁਣ ਪਾਉਣਾ ਚਾਹੀਦਾ ਜਦੋਂ ਬੰਦੇ
ਓਰੇ ਓਰੇ ਓਰੇ, ਉਹ ਦੌੜ ਗਿਆ ਜਾਲ ਚੋਂ। ਉਹ ਤੇਰੀ ਭੈਣ ਦੀ ਸੁੱਤੀ ਢਾਲਿਆ।
ਸੋ ਦੋਸਤੋ, ਜਿਵੇਂ ਤੁਸੀਂ ਇਹ ਵੀਡੀਓਜ਼ ਦੇਖੀਆਂ ਕਿ ਕਿਸ ਤਰ੍ਹਾਂ ਇਸ ਤੇਂਦੂਏ ਨੇ ਲੰਮਾ ਪਿੰਡ ਜ਼ਿਲ੍ਹਾ jalandhar ਵਿੱਚ ਦਹਿਸ਼ਤ ਦਾ ਮਾਹੌਲ ਬਣਾਈ ਰੱਖਿਆ ਤੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਦੱਸਿਓ ਕਿ ਤੁਸੀਂ ਇਸ ਤੇਂਦੂਏ ਬਾਰੇ ਕੀ ਸੋਚਦੇ ਹੋ, ਕਿ ਇਸ ਨੂੰ ਆਸਾਨੀ ਨਾਲ ਫੜਿਆ ਜਾ ਸਕਦਾ ਸੀ। ਸੋ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਤੇ ਅੰਤ ਵਿੱਚ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।